ਦੋ ਚਾਰ ਸਰੀਰਾਂ ਨੂੰ ਸੁਬਾ ਦੱਸਿਆ ਨਹੀਂ, ਇੱਕ ਧੂਣਾ ਸਾਹਿਬ ਦੇ ਦਰਸ਼ਨ ਹੋਏ। ਪਹਿਲਾ ਚੱਕਦਾ ਕਹਿੰਦੇ ਲੈ ਧੂਣੇ ਤੋਂ ਕੀ ਲੈਣਾ ਹੈ, ਧੂਆਂ ਹੀ ਦੱਸਣਗੇ ਉਹਨੂੰ ਧੂਆਂ। ਅਸੀਂ ਧੂਣਾ ਸਾਹਿਬ ਕਹਿੰਦੇ ਜਿਹਦਾ ਪ੍ਰਤਾਪ ਵਰਤਦਾ। ਗੱਜ ਕੇ ਬੋਲੋ ਸਤਨਾਮ। ਕਿ ਇਹ ਧੂਣਾ ਸਾਹਿਬ ਦਾ ਜਿਹੜਾ ਧੂੰ ਧੂੰ ਜਾਂਦਾ ਹੈ, ਜਿਸ ਤਰ੍ਹਾਂ ਸੋਲਾਂ ਕੋਹ ਭਗਵਾਨ ਸ੍ਰੀ ਚੰਦਰ ਮਹਾਰਾਜ ਦੀ ਲੰਮੀ ਬਾਂਹ ਹੈ, ਇਹ ਤਾਂ ਉਹ ਬਾਂਹ ਦੇ ਦਰਸ਼ਨ ਹੋ ਰਹੇ ਨੇ। ਤੁਸੀਂ ਕਾਇਕ ਮੀਲ ਤੱਕ ਆ ਪੰਛੀਆਂ ਨੂੰ ਉੱਡਦੇ ਦੇਖ ਲਓਗੇ, ਹਿਸਾਬ ਲਾਇਓ ਪੰਜ ਛੇ ਕੁ ਮੀਲ ਸੱਤ ਵੀ। ਮੈਂ ਉਹ ਜਹਾਜ਼ ਵਾਲੇ ਨੂੰ ਪੁੱਛਿਆ ਜਦੋਂ ਸਫ਼ਰ ਕਰਦੇ, ਮੈਂ ਧਰਤੀ ਤੋਂ ਕਿੰਨਾ ਕੁ ਉੱਚਾ ਹੈ? ਕਹਿੰਦਾ ਜੀ ਛੇ ਕੁ ਮੀਲ ਹੋਊ ਜਾਂ ਸੱਤ ਹੋਊ। ਮੈਂ ਟਿੱਡਿਆਂ ਵਾਂਗੂ ਲੱਗਦੇ ਨੇ ਲੋਕ, ਅਸੀਂ ਤਾਂ ਖੋਲਦੇ ਹੀ ਨਹੀਂ। ਜਿਹੜਾ ਸੋਲਾਂ ਕੋਹ ਡੇਢਾ ਚੌਵੀ, ਡੇਢਾ ਛੱਤੀ ਕਿਲੋਮੀਟਰ, ਛੱਤੀ ਕਿਲੋਮੀਟਰ ਦੀ ਬਾਂਹ ਹੈ ਕਿਸੇ ਦੀ? ਅਸੀਂ ਫੇਰ ਨਹੀਂ ਇਹ ਗੱਲ ਨੂੰ ਗੌਲਦੇ ਕਿ ਉਹ ਕੌਣ ਸਨ।